ਹੁਸ਼ਿਆਰਪੁਰ ਦੇ ਸਾਬਕਾ ਮੰਤਰੀ ਤੀਕਸ਼ਣ ਸੂਦ ਨੇ ਪੰਜਾਬ ਇੰਡਸਟਰੀ ਮਿਨਿਸਟਰ ਸੁੰਦਰ ਸ਼ਾਮ ਅਰੋੜਾ ਤੇ ਤਿੱਖੇ ਵਾਰ ਕਰਦੇ ਹੋਏ ਕਿਹਾ ਕਿ ਪੰਜਾਬ ਦੇ ਇੰਡਸਟਰੀ ਡਿਪਾਰਟਮੈਂਟ 'ਚ ਹੋਏ ਕਰੋੜਾਂ ਦੇ ਘਪਲੇ ਦੇ ਲਈ ਸੁੰਦਰ ਸ਼ਾਮ ਅਰੋੜਾ ਜ਼ਿੰਮੇਦਾਰ ਹੈ ਅਤੇ ਉਹਨਾਂ ਨੂੰ ਬ੍ਰੇਨ ਮੈਪਿੰਗ ਟੈਸਟ ਦੀ ਜ਼ਰੂਰਤ ਹੈ। ਜੇਕਰ ਕੈਪਟਨ ਅਮਰਿੰਦਰ ਸਿੰਘ ਜਾਂਚ ਈਡੀ ਅਤੇ ਸੀਬੀਆਈ ਨੂੰ ਜਾਂਚ ਦੇਣ ਤਾਂ ਸਾਰਾ ਮਾਮਲਾ ਸਾਹਮਣੇ ਆ ਜਾਏਗਾ, ਜਦਕਿ ਕੈਪਟਨ ਅਮਰਿੰਦਰ ਆਪਣੇ ਮੰਤਰੀ ਨੂੰ ਬਚਾਉਣ ਦੇ ਲਈ ਕਲੀਨ ਚਿੱਟ ਆਪਣੀ ਜੇਬ ਵਿੱਚ ਰੱਖਦੇ ਨੇ।
ਇਸ਼ੂ ਸੀਗਾ 350 ਕਰੋੜ ਰੁਪਏ ਦੇ ਕਰੀਬ ਸਕੈਮ ਦਾ, ਜਿਹੜਾ ਕਿ ਇਨਫੋਟੈਕ ਦੇ ਪਲਾਟ ਵੇਚਣੇ 'ਚ ਜਿਹੜਾ ਜੇਸੀਟੀ ਨੂੰ ਇਨਫੋਟੈਕ ਨੇ ਅਲਾਟ ਕੀਤਾ ਸੀ ਉਹਦਾ, ਜਿਹਦੀ ਪਹਿਲਾਂ ਵੀ ਜਿਹੜੀ ਹੈਗੀ ਚਰਚਾ ਵੀਰ ਦਵਿੰਦਰ ਸਿੰਘ, ਜਿਹੜੇ ਵਿਸਲ ਬਲੋਅਰ ਵੀ ਆ, ਡਿਪਟੀ ਸਪੀਕਰ ਵੀ ਸਾਬਕਾ ਹੈਗੇ ਆ, ਕੀਤੀ ਸੀ। ਅਸੀਂ ਵੀ ਉਹਦੇ ਵਿੱਚ ਕਾਫੀ ਵਰਕ ਕਰਕੇ, ਕਾਫੀ ਡਾਕੂਮੈਂਟਸ ਜਿਹੜੇ ਹੋਰ ਲੱਭ ਕੇ ਉਹ ਸਾਰਾ ਅਸੀਂ ਪ੍ਰੈਸ ਕਾਨਫਰੰਸ ਕੀਤੀ ਸੀ ਇਸ ਘੁਟਾਲੇ ਬਾਰੇ ਤੇ ਮੰਗ ਕੀਤੀ ਸੀਗੀ ਵੀ ਇਹ ਇਸ ਘੁਟਾਲੇ ਦੀ ਜਾਂਚ ਜਿਹੜੀ ਆ, ਕਿਉਂਕਿ ਇਹਦੇ 'ਚ ਇਨਵੋਲਵਮੈਂਟ ਮੰਤਰੀ ਜੀ ਦੀ ਸਾਫ਼-ਸਾਫ਼ ਦਿਖਦੀ ਆ, ਤੇ ਇਹਦੀ ਜਾਂਚ ਜਿਹੜੀ ਸੀਬੀਆਈ ਤੋਂ ਤੇ ਈਡੀ ਤੋਂ ਹੋਵੇ। ਔਰ ਇਹ ਮਹਿਕਮੇ, ਇੰਡਸਟਰੀ ਮਹਿਕਮੇ ਦੇ ਜਿੰਨੀਆਂ ਵੀ ਕਾਰਪੋਰੇਸ਼ਨਾਂ, ਬੋਰਡ ਆ, ਉਹਨਾਂ ਨੂੰ ਕੈਗ ਤੋਂ, Comptroller Auditor General of India ਤੋਂ ਉਹਨਾਂ ਦੀ ਜਾਂਚ ਕਰਵਾਈ ਜਾਵੇ। ਤੇ ਮੰਤਰੀ ਜੀ ਨੇ ਬਿਨਾਂ ਉਹਦੇ ਛਪਣੇ ਤੋਂ ਪਹਿਲਾਂ ਹੀ ਆਪਣਾ ਬਿਆਨ ਦਾਗ ਦਿੱਤਾ ਕਿ ਇਹਨਾਂ ਦਾ ਲਾਈ ਡਿਟੈਕਟਰ ਟੈਸਟ ਕਰਾਓ, ਮੇਰਾ ਲਾਈ ਡਿਟੈਕਟਰ ਟੈਸਟ ਕਰਾਓ। ਹਾਂਜੀ, ਇਹ ਤਿੰਨ ਵਾਰੀ, ਦੋ ਵਾਰੀ ਹਾਰ ਗਿਆ ਬੰਦਾ, ਇਹ ਫਰਸਟ੍ਰੇਸ਼ਨ ਆ, ਜਿਹੜਾ ਕਿ ਇਸ ਦਾ ਜਵਾਬ ਨਹੀਂ ਸੀਗਾ, ਕਿਉਂਕਿ ਉਹਨਾਂ ਨੇ ਜਿਹੜਾ ਅਸਲੀ ਮੁੱਦਾ ਸੀ ਉਹਦੇ ਬਾਰੇ ਗੱਲ ਨਹੀਂ ਕੀਤੀ। ਇਸ ਕਰਕੇ ਅਸੀਂ ਅੱਜ ਇੰਟਰਵਿਊ ਕੀਤੀ ਹੈ, ਇਹ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ, ਕਿ ਜਿਹੜੇ ਮੰਤਰੀ ਜੀ ਨੇ ਜੋ ਕੁਝ ਵੀ ਕਿਹਾ ਉਹਦਾ ਕੋਈ ਰੈਲੀਵੈਂਸ ਨਹੀਂ ਆ, ਕੋਈ ਜਵਾਬ ਨਹੀਂ ਹੈਗਾ। ਤੇ ਇਹਨਾਂ ਚੀਜ਼ਾਂ ਦਾ ਜਵਾਬ ਦਿਓ, ਇਹਨਾਂ ਦਾ ਐਕਸਪਲੇਨੇਸ਼ਨ ਦਿਓ। ਜਿਵੇਂ ਜੇ ਜਿਹੜੀ ਐਡਵਰਟਾਈਜ਼ਮੈਂਟ ਬੋਲੀ ਲਈ ਹੋਈ ਆ, ਬਿਡ ਲਈ ਹੋਈ ਆ, ਹਾਂਜੀ, ਉਹ 4/1 ਨੂੰ ਰੱਖੀ ਗਈ, 21/1 ਨੂੰ ਬੋਲੀ ਹੋਣੀ ਸੀਗੀ। ਤੇ ਉਹ ਤੋਂ ਪਹਿਲਾਂ ਹੀ ਇਹਨਾਂ ਨੇ ਡੇਟ ਵਧਾ ਦਿੱਤੀ 31/1 ਨੂੰ, ਇੱਕ ਆਪਣੀ ਚਹੇਤਿਆਂ ਦੀ ਫਰਮ ਫਲੋਟ ਕਰਕੇ ਤੇ 17/2 ਦੀ ਐਕਸਟੈਂਡਡ ਡੇਟ ਤੇ ਬੋਲੀ ਦਿੱਤੀ ਹੈਗੀ। ਉਹ ਫਰਮ ਹੀ ਬਾਅਦ ਚ ਬਣੀ ਆ, ਐਕਸਟੈਂਡਡ ਡੇਟ ਦੇ ਵਿਚਕਾਰ ਬਣੀ ਹੈਗੀ ਆ, ਠੀਕ ਹੈ ਨਾ। ਦੂਸਰਾ, ਵਰ੍ਹਦੇ ਕਰਫਿਊ 'ਚ ਜਿਸਲੇ ਕੋਈ ਕੰਮਕਾਰ ਨਹੀਂ ਹੁੰਦਾ ਸੀ, 26/3 ਨੂੰ ਇਹਦੀ ਮਨਜ਼ੂਰੀ ਦਿੱਤੀ ਗਈ ਹੈ, ਜਦੋਂ ਕੋਈ ਦਫ਼ਤਰ ਨਹੀਂ ਖੁੱਲ੍ਹਦਾ ਸੀ। ਤੀਸਰਾ, ਇਹਦੀ ਜਿਹੜੀ ਪੋਸਟ ਫੈਕਟੋ ਅਪਰੂਵਲ ਆ, ਬੋਰਡ ਨੇ ਦੇਣੀ ਸੀਗੀ, ਉਹਦੀ ਮੀਟਿੰਗ ਦੋ ਵਾਰੀ ਵਿੱਚੋਂ ਡੈਫਰ ਕੀਤੀ ਗਈ। ਮੰਤਰੀ ਜੀ ਉੱਥੇ ਦਫ਼ਤਰ 'ਚ ਬੈਠੇ ਸੀ, ਮੈਂਬਰ ਮੰਨਦੇ ਨਹੀਂ ਸੀ 126 ਕਰੋੜ ਰੁਪਏ ਨੂੰ ਇਗਨੋਰ ਕਰਨਾ, ਤੇ ਉਹਨਾਂ ਨੂੰ ਸਾਮ ਦਾਮ ਦੰਡ ਭੇਦ ਨਾਲ ਮਨਾਇਆ ਗਿਆ, ਉੱਥੇ ਬੈਠੇ ਸੀ। ਇਹ ਸਾਰੀਆਂ ਚੀਜ਼ਾਂ ਦੀ ਜਿਹੜੀ ਇਨਵੈਸਟੀਗੇਸ਼ਨ ਆ, ਕੋਈ ਸੀਸੀਟੀਵੀ 'ਚ ਆ, ਕੋਈ ਲੋਕੇਸ਼ਨ ਆ, ਜੇ ਦੇਰ ਹੋਊਗੀ ਤਾਂ ਹੋਰ ਜ਼ਿਆਦਾ ਇਹ ਡਿਸਟਰੋਏ ਹੋਣਗੇ ਐਵੀਡੈਂਸ। ਇਸ ਕਰਕੇ ਜਲਦੀ ਤੋਂ ਜਲਦੀ ਹੋਣੀ ਚਾਹੀਦੀ ਤਾਂ ਕਿ ਐਵੀਡੈਂਸ ਡਿਸਟਰੋਏ ਨਾ ਹੋਣ। ਆਰਜੀਆਰ ਵਾਲੇ ਕਿੰਨੀ ਵਾਰੀ ਇਹਨਾਂ ਨੂੰ ਮਿਲੇ, ਕਦੋਂ ਕਦੋਂ ਮਿਲੇ, ਕਿੱਥੇ ਕਿੱਥੇ ਮਿਲੇ, ਇਹ ਉਹਨਾਂ ਨੂੰ ਕਦੋਂ ਕਦੋਂ ਮਿਲੇ, ਕਿੱਥੇ ਕਿੱਥੇ ਮਿਲੇ, ਇਹ ਸਾਰੀਆਂ ਇੱਕ ਟੈਲੀਫੋਨ ਕਾਲਾਂ, ਜਿੱਥੇ ਰਹਿੰਦੇ ਆ ਉੱਥੇ ਦੇ ਫੁਟਿੰਗਸ, ਉਹਨਾਂ ਦੇ ਘਰ ਦੇ ਨੇੜੇ ਫੁਟਿੰਗ ਕਿੱਥੇ ਕਿੱਥੇ, ਸਾਰਾ ਇਹ ਕੋਈ ਜਿਹੜੀ ਹਾਈ ਪਾਵਰ ਇਨਵੈਸਟੀਗੇਟਿੰਗ ਏਜੰਸੀ ਉਹੀ ਉਹ ਕਰ ਸਕਦੀ ਹੈਗੀ ਹੈ ਨਾ। ਸੋ ਸਿੰਪਲ ਕਹਿ ਦੇਣਾ ਜੀ ਇਹ ਤਾਂ ਪਬਲਿਕ ਹਿੱਤ 'ਚ ਹੋ ਗਿਆ। ਕੀ ਇਹਦੇ ਵਿੱਚ 26 ਤਰੀਕ ਨੂੰ ਕਰਫਿਊ ਦੇ ਵਿੱਚ ਕਰਨੇ ਵਾਲੀ ਕੀ ਅਰਜੈਂਸੀ ਸੀ? ਕੋਈ ਕੰਮ ਨਹੀਂ ਹੁੰਦਾ ਸੀ ਉਹਨਾਂ ਦਿਨਾਂ 'ਚ ਤਾਂ। ਉਹਨਾਂ ਦਿਨਾਂ 'ਚ ਤਾਂ ਸਿਰਫ ਕਰੋਨਾ ਦੇ ਕਰਕੇ ਲੋਕਾਂ ਦੀ ਜਾਨ ਦੀ ਰਾਖੀ ਕਿੱਦਾਂ ਕਰਨੀ ਹੈ, ਉਹਨਾਂ ਦੀ ਭੁੱਖ ਕਿੱਦਾਂ ਮਿਟਾਉਣੀ ਹੈ, ਇਹ ਤੋਂ ਇਲਾਵਾ ਕੋਈ ਕੰਮ ਨਹੀਂ। ਇੱਕ ਪਾਸੇ ਉਹ ਕਰੋਨਾ ਦਾ ਲੋਕੀ ਲੱਗੇ ਹੋਏ, ਇੱਧਰ ਇਹ ਘਪਲੇਬਾਜ਼ੀ ਹੋ ਰਹੀ ਹੈਗੀ ਹੈ।
ਉਸ ਵਿੱਚ ਕੋਈ ਇਨਸਾਫ ਮਿਲ ਪਾਏਗਾ?
ਦੇਖੋ, ਮੈਂ ਬਹੁਤ ਵਾਰੀ ਕਹਿ ਚੁੱਕਾ, ਮਾਨਯੋਗ ਮੁੱਖ ਮੰਤਰੀ ਜੀ ਕੈਪਟਨ ਅਮਰਿੰਦਰ ਸਿੰਘ ਜੀ ਜੇਬ 'ਚ ਕਲੀਨ ਚਿੱਟਾਂ ਬਹੁਤ ਰੱਖਦੇ ਆ, ਤੇ ਮੈਂ ਇਹ ਕਹਿਣਾ ਚਾਹਨਾ ਵੀ ਤੁਹਾਡੀ ਕਲੀਨ ਚਿੱਟ ਤਾਂ ਤਾਂ ਹੀ ਆ ਮੁੱਖ ਮੰਤਰੀ ਸਾਹਿਬ, ਜੇ ਇਹਨੂੰ ਇੱਕ ਟੈਸਟ ਕੇਸ ਦੇ ਤੌਰ ਤੇ ਸੀਬੀਆਈ ਨੂੰ ਦੇ ਦਿਓ, ਹਾਂਜੀ, ਤੇ ਉਹਨਾਂ ਨੂੰ ਕਹਿ ਦਿਓ ਵੀ 3 ਮਹੀਨੇ 'ਚ ਇਹਦੀ ਜਾਂਚ ਰਿਪੋਰਟ ਦਿਓ, ਤਾਂ ਸਦਾ ਲਈ ਤੁਹਾਡੀ ਕਲੀਨ ਚਿੱਟ ਹੈਗੀ ਆ। ਪਰ ਐਵੇਂ ਕਲੀਨ ਚਿੱਟਾਂ ਦੇਣ ਦਾ ਕੋਈ ਫਾਇਦਾ ਨਹੀਂ, ਆਪਣੇ ਮੰਤਰੀਆਂ ਨੂੰ ਪ੍ਰੋਟੈਕਟ ਕਰਨੇ ਦਾ ਜਾਂ ਗੌਰਮੈਂਟ ਨੂੰ, ਲੋਕਾਂ ਦੇ ਵਿੱਚ ਵਿਸ਼ਵਾਸ ਜੇ ਜਗਾਉਣਾ ਤਾਂ ਫਿਰ ਇਹਨੂੰ ਕਲੀਨ ਚਿੱਟ ਨਾ ਦਿਓ, ਇਹਨੂੰ as a test case CBI ਨੂੰ ਦਿਓ।